ਕਾਂਡ ਦੂਜਾ। ਜਵਾਲੇ ਜੱਟ ਨੇ ਪੈਸੇ ਦੇ ਕੇ ਵਿਆਹ ਕਰਾਇਆ ਸੀ। ਉਹਦੇ ਕੋਲ ਵੀਹ ਵਿੱਘੇ ਜ਼ਮੀਨ ਸੀ। ਬਹੁਤੀ ਪਹਿਲਾਂ ਹੀ ਗਹਿਣੇ ਟਿਕੀ ਹੋਈ ਸੀ, ਫਿਰ ਸਾਰੀ ਗਹਿਣੇ ਹੋ ਗਈ। ਮੁੰਡੇ ਤਾਂ ਉਹਨੇ ਤਿੰਨ ਜੰਮ ਲਏ, ਪਰ ਜ਼ਮੀਨ ਸਾਰੀ ਉਮਰ ਨਹੀਂ ਛੁਡਵਾ ਸਕਿਆ। ਉਹਨਾਂ ਦਿਨਾਂ ਵਿੱਚ ਜ਼ਮੀਨ ਦੀ ਇੰਨੀ ਕੀਮਤ ਨਹੀਂ ਸੀ, ਪਾਣੀ ਦਾ ਕੋਈ ਸਾਧਨ ਨਹੀਂ ਸੀ, ਮਾਰੂ ਜ਼ਮੀਨਾਂ ਸਨ। ਮੀਂਹ ਚੰਗਾ ਪੈ ਜਾਂਦਾ ਤਾਂ ਫਸਲ ਚੰਗੀ ਹੋ ਜਾਂਦੀ, ਨਹੀਂ ਤਾਂ ਜੱਟ ਸੱਖਣੇ ਬੈਠੇ ਰਹਿੰਦੇ। ਹੱਥ ਉੱਤੇ ਹੱਥ ਧਰੀ ਰੱਬ ਦੇ ਮੂੰਹ ਵੱਲ ਝਾਕਦੇ ਰਹਿੰਦੇ। ਬੇਸ਼ਰਮੀ ਦੇ ਤਾਣ ਕਮਜ਼ੋਰ ਟੱਬਰ ਕੁੜੀਆਂ ਵੇਚਦੇ, ਪੈਸੇ ਲੈ ਕੇ ਵਿਆਹੁੰਦੇ। ਇਸ ਤਰ੍ਹਾਂ ਕੁੜੀ ਨੂੰ ਵੇਚਦੇ ਹੀ ਸੀ। ਥੋੜ੍ਹੀਆਂ ਜ਼ਮੀਨਾਂ ਵਾਲੇ ਜੱਟਾਂ ਦੇ ਮੁੰਡਿਆਂ ਨੂੰ ਪੁੰਨ ਦਾ ਸਾਕ ਨਹੀਂ ਹੁੰਦਾ ਸੀ, ਕਿਉਂਕਿ ਉਹ ਭੂਮੀ ਮਾਲਕ ਤਾਂ ਹੁੰਦੇ ਹੀ, ਜ਼ਮੀਨ ਗਹਿਣੇ ਧਰਦੇ ਤੇ ਮੁੰਡਾ ਵਿਆਹ ਲੈਂਦੇ। ਕਮਾਈ ਚੰਗੀ ਹੁੰਦੀ ਰਹਿੰਦੀ ਤਾਂ ਗਹਿਣੇ ਧਰੀ ਜ਼ਮੀਨ ਵੀ ਛੁੱਟ ਜਾਂਦੀ, ਫੇਰ ਤਾਂ ਸਾਰੇ ਰੰਗ ਭਾਗ ਲੱਗ ਜਾਂਦੇ। ਪਰ ਜਵਾਲਾ ਅਜੇ ਨਹੀਂ ਕਰ ਸਕਿਆ। ਉਹ ਕੱਲਾ ਕਹਿਰਾ ਬੰਦਾ ਸੀ। ਜਦੋਂ ਸਾਰੀ ਜ਼ਮੀਨ ਗਹਿਣੇ ਸੀ ਤਾਂ ਕਮਾਈ ਕਿੱਥੋਂ ਹੁੰਦੀ? ਜਵਾਲਾ ਭੇਡਾਂ ਬੱਕਰੀਆਂ ਪਾਲਦਾ ਸੀ। ਇਸ ਕੰਮ ਵਿੱਚੋਂ ਹੀ ਉਹਦੇ ਟੱਬਰ ਦਾ ਗੁਜ਼ਾਰਾ ਸੀ। ਹਰ ਸਾਲ ਭੇਡਾਂ ਦੀ ਉੱਨ ਵੇਚ ਲੈਂਦਾ ਅਤੇ ਬੱਕਰੀਆਂ ਦੇ ਮੇਮਣੇ ਪਾਲ ਕੇ ਬੱਕਰੇ ਵੇਚਦਾ। ਸ਼ਹਿਰਾਂ ਦੇ ਕਸਾਈ ਪਿੰਡਾਂ ਵਿੱਚ ਆ ਕੇ ਬੱਕਰੇ ਲੈ ਜਾਂਦੇ। ਨਵੇਂ ਪਠੋਰਿਆਂ ਦਾ ਬਹੁਤਾ ਮੁੱਲ ਪੈਂਦਾ। ਤਿੰਨ ਮੁੰਡਿਆਂ ਨੂੰ ਉਹ ਢੱਕਵਾਂ ਬੱਕਰੀਆਂ ਦਾ ਦੁੱਧ ਪਿਆਉਂਦਾ, ਆਪ ਪੀਂਦਾ ਅਤੇ ਮੁੰਡਿਆਂ ਦੀ ਮਾਂ ਵੀ। ਮੁੰਡੇ ਦਿਨੋਂ ਦਿਨ ਕੱਦ ਕੱਢਦੇ ਤੁਰੇ ਜਾਂਦੇ, ਪਰ ਭੇਡਾਂ ਬੱਕਰੀਆਂ ਵਿੱਚੋਂ ਇੰਨੀ ਕਮਾਈ ਨਹੀਂ ਸੀ ਕਿ ਉਹ ਆਪਣੀ ਜ਼ਮੀਨ ਛੁਡਾ ਸਕੇ। ਅੱਗੇ ਹੁਣ ਮੁੰਡੇ ਵਿਆਹੁਣ ਦਾ ਮਸਲਾ ਸਾਹਮਣੇ ਆ ਖੜ੍ਹਾ। ਵੱਡਾ ਮੁੰਡਾ ਗਿੰਦਰ ਤੀਹ ਸਾਲ ਦਾ ਹੋ ਚੁੱਕਿਆ ਸੀ। ਉਹ ਪਿਓ ਨਾਲ ਭੇਡਾਂ ਬੱਕਰੀਆਂ ਦਾ ਕੰਮ ਕਰਦਾ। ਜ਼ਮੀਨ ਨਹੀਂ ਸੀ ਤਾਂ ਉਹਨੂੰ ਡੋਲਾ ਕਿੱਥੇ। ਦੂਜੇ ਛੋਟੇ ਵਰਿਆਮ ਅਤੇ ਖੇਤਾ ਦੂਜੇ ਜੱਟਾਂ ਦੇ ਖੇਤਾਂ ਵਿੱਚ ਕੰਮ ਕਰਦੇ। ਪਹਿਲਾਂ ਪਾਲੀ ਰਲਦੇ ਰਹੇ, ਫਿਰ ਸੀਰੀ ਰਲਣ ਲੱਗੇ। ਕੋਈ ਜੱਟ ਸ਼ਰੀਕ ਜੱਟਾਂ ਨਾਲ ਸੀਰੀ ਰਲਿਆ ਹੋਵੇ, ਇਹ ਬਹੁਤ ਵੱਡੀ ਮਿਹਣੇ ਵਾਲੀ ਗੱਲ ਸੀ। ਪਰ ਕੀ ਕਰਦੇ, ਉਹ ਰੋਟੀ ਕਿੱਧਰੋਂ ਖਾਣੀ ਸੀ? ਫਾਇਦਾ ਇਹ ਹੋਇਆ ਕਿ ਇਸ ਬਹਾਨੇ ਉਹ ਖੇਤੀ ਦੇ ਕੰਮ ਵਿੱਚ ਮਾਹਰ ਹੋ ਗਏ। ਬੁੜਾ ਬੁੜੀ ਜਦੋਂ ਮਰੇ, ਤਿੰਨਾਂ ਭਰਾਵਾਂ ਨੇ ਬੈਠ ਕੇ ਮਤਾ ਪਾਇਆ ਕਿ ਉਹ ਹਿੱਸੇ ਉੱਤੇ ਜ਼ਮੀਨ ਲੈ ਕੇ ਆਪ ਖੇਤੀ ਕਰਨਗੇ। ਗਿੰਦਰ ਨੇ ਭੇਡਾਂ ਬੱਕਰੀਆਂ ਸਭ ਵੇਚ ਦਿੱਤੀਆਂ। ਚਾਅ ਨੂੰ ਸਿਰਫ ਦੋ ਬੱਕਰੀਆਂ ਘਰ ਰੱਖੀਆਂ। ਭੇਡਾਂ ਬੱਕਰੀਆਂ ਦੀ ਵੱਟਤ ਨਾਲ ਉਹਨਾਂ ਨੇ ਪਹਿਲਾਂ ਦੋ ਬਲਦ ਖਰੀਦੇ। ਪਹਿਲਾਂ ਪਹਿਲਾਂ ਉਹ ਸ਼ਰੀਕੇ ਕਬੀਲੇ ਵਿੱਚੋਂ ਖੇਤੀ ਦੇ ਸੰਦ ਉਧਾਰੇ ਮੰਗ ਲੈਂਦੇ ਸਨ। ਫਿਰ ਹੌਲੀ ਹੌਲੀ ਕਰਕੇ ਆਪ ਸਾਰੇ ਸੰਦ ਬਣਾ ਲਏ। ਗਿੰਦਰ ਉਤਲੇ ਕੰਮਾਂ ਉੱਤੇ ਰਹਿੰਦਾ ਸੀ। ਉਹ ਪੂਰਾ ਹਿਸਾਬੀ ਕਿਤਾਬੀ ਬੰਦਾ ਸੀ, ਮਿਹਨਤੀ ਅਤੇ ਜ਼ਬਾਨ ਦਾ ਮਿੱਠਾ।
ਤਿੰਨੇ ਭਾਈ ਨਾ ਦਿਨ ਦੇਖਦੇ ਨਾ ਰਾਤ, ਪਸ਼ੂਆਂ ਵਾਂਗ ਸਿਰ ਸੁੱਟ ਕੇ ਕੰਮ ਕਰਦੇ। ਉਹ ਅਗਲੇ ਨੂੰ ਡੂਢੀ ਦੁੱਗਣੀ ਫਸਲ ਕੱਢ ਕੇ ਦਿੰਦੇ। ਇਹੀ ਨਹੀਂ, ਅਗਲੇ ਦੀ ਜ਼ਮੀਨ ਨੂੰ ਨਾਲ ਦੀ ਨਾਲ ਸੰਵਾਰਦੇ ਵੀ ਰਹਿੰਦੇ। ਹਰ ਕੋਈ ਉਹਨਾਂ ਨੂੰ ਜ਼ਮੀਨ ਦੇ ਕੇ ਰਾਜ਼ੀ ਸੀ। ਫਿਰ ਇਮਾਨਦਾਰ ਹੱਦ ਦਰਜੇ ਦੇ। ਮਾਲਕ ਨੂੰ ਖੇਤ ਵਿੱਚ ਗੇੜਾ ਨਹੀਂ ਮਾਰਨਾ ਪੈਂਦਾ ਸੀ। ਫਸਲ ਕੱਢਣ ਦੇ ਦਿਨਾਂ ਵਿੱਚ ਮਾਲਕ ਉਹਨਾਂ ਦੇ ਸਿਰ ਤੇ ਆ ਕੇ ਨਹੀਂ ਬਹਿੰਦਾ ਸੀ। ਉਹ ਜਿੰਨਾ ਦਿੰਦੇ, ਮਾਲਕ ਹੱਸ ਕੇ ਘਰ ਵਿੱਚ ਸੁਟਵਾ ਲੈਂਦਾ। ਕੁਝ ਸਾਲਾਂ ਬਾਅਦ ਹੀ ਉਹ ਠੇਕੇ ਉੱਤੇ ਜ਼ਮੀਨ ਲੈਣ ਲੱਗੇ। ਠੇਕੇ ਉੱਤੇ ਉਹਨਾਂ ਨੂੰ ਫਾਇਦਾ ਸੀ ਅਤੇ ਮਾਲਕ ਨੂੰ ਵੀ। ਮੀਂਹ ਆਵੇ, ਹਨੇਰੀ ਆਵੇ, ਮਾਲਕ ਨੇ ਠੇਕਾ ਪੂਰਾ ਕਰ ਲੈਣਾ ਹੁੰਦਾ। ਉਹਨਾਂ ਨੂੰ ਇਹ ਫਾਇਦਾ ਸੀ ਕਿ ਉਹ ਜਿੰਨੀ ਵੱਧ ਕਮਾਈ ਕਰਦੇ, ਜਿੰਨੀ ਵੱਧ ਫਸਲ ਕੱਢਦੇ, ਸਭ ਉਹਨਾਂ ਦਾ ਆਪਣਾ ਸੀ। ਤੇ ਫੇਰ ਗਿੰਦਰ ਨੇ ਪੁਰਾਣੇ ਬਲਦ ਵੇਚ ਕੇ ਬੰਗੜ ਮੰਡੀ ਤੋਂ ਨਵੇਂ ਦੋ ਵਹਿੜਕੇ ਲਿਆਂਦੇ ਸਨ। ਨਰਦਾਂ ਵਰਗੇ ਵਹਿੜਕੇ, ਪੂਰੇ ਚੁਸਤ ਚਲਾਕ, ਪਿੰਡੇ ਨੂੰ ਹੱਥ ਕਿਹੜਾ ਲੱਗਣ ਦਿੰਦੇ। ਕਰੜੀ ਤੋਂ ਕਰੜੀ ਭੋਏਂ ਵੀ ਉਹਨਾਂ ਦੀ ਜੋੜੀ ਸਾਹਮਣੇ ਰੇਤਾ ਰੇਤਾ ਹੋ ਕੇ ਰਹਿ ਜਾਂਦੀ। ਤਿੰਨੇ ਭਰਾ ਨਾ ਦਾਰੂ ਪੀਂਦੇ, ਨਾ ਅੰਡੇ ਮੀਟ ਨੂੰ ਹੱਥ ਲਾਉਂਦੇ। ਉਹ ਕੋਈ ਨਸ਼ਾ ਵੀ ਨਹੀਂ ਕਰਦੇ ਸਨ। ਉਹਨਾਂ ਵਿੱਚੋਂ ਕੋਈ ਵੀ ਮੁੰਡਿਆਂ ਦੀ ਢਾਣੀ ਵਿੱਚ ਨਹੀਂ ਬਹਿੰਦਾ ਸੀ। ਉਹਨਾਂ ਨੂੰ ਕੋਈ ਵਕਤ ਹੀ ਨਹੀਂ ਸੀ ਕਿਧਰੇ ਰੁਕਣ ਦਾ। ਉਹ ਮਹਿੰਗੀ ਸਬਜ਼ੀ ਕਦੇ ਵੀ ਨਾ ਧਰਦੇ। ਕਦੇ-ਕਦੇ ਆਲੂ ਬਣਾਉਂਦੇ ਜਾਂ ਫਿਰ ਮੂੰਗੀ ਦੀ ਦਾਲ, ਨਹੀਂ ਤਾਂ ਗੰਢਿਆਂ ਦੀ ਚਟਨੀ ਕੁੱਟ ਕੇ ਰੋਟੀ ਖਾ ਲੈਂਦੇ ਜਾਂ ਅੰਬ ਦਾ ਅਚਾਰ ਸੀ। ਰੋਟੀ ਟੁੱਕ ਦਾ ਕੰਮ ਖੇਤਾ ਕਰਦਾ ਸੀ। ਮੈਸ ਵੀ ਉਹੀ ਸਾਂਭਦਾ। ਘਰ ਦੇ ਹੋਰ ਸਾਰੇ ਕੰਮ ਖੇਤੇ ਜਿੰਮੇ ਸਨ। ਉਹ ਸਵੇਰੇ ਦਿਨ ਚੜ੍ਹੇ ਖੇਤ ਨੂੰ ਜਾਂਦਾ ਅਤੇ ਦਿਨ ਛਿਪਣ ਤੇ ਪਹਿਲਾਂ ਪਿੰਡ ਆ ਵੜਦਾ। ਹੌਲੀ-ਹੌਲੀ ਉਹਨਾਂ ਨੇ ਗਹਿਣੇ ਧਰੀ ਜ਼ਮੀਨ ਵੀ ਛੁਡਵਾਉਣੀ ਸ਼ੁਰੂ ਕਰ ਦਿੱਤੀ। ਹਰ ਸਾਲ ਚਾਰ ਪੰਜ ਵਿੱਘੇ ਜ਼ਮੀਨ ਛੁਡਵਾ ਲੈਂਦੇ। ਜਦੋਂ ਸਾਰੀ ਜ਼ਮੀਨ ਛੁੱਟ ਗਈ ਅਤੇ ਉਹਨਾਂ ਕੋਲ ਵਾਧੂ ਪੈਸਾ ਹੋ ਗਿਆ ਤਾਂ ਉਹ ਅੱਗੇ ਦੀਆਂ ਸਕੀਮਾਂ ਸੋਚਣ ਲੱਗੇ। ਗਿੰਦਰ ਚਾਹੇ ਅਨਪੜ੍ਹ ਸੀ, ਪਰ ਉਹਦਾ ਦਿਮਾਗ ਬਾਣੀਆਂ ਵਰਗਾ ਤਿੱਖਾ ਸੀ। ਉਹ ਦੂਜੇ ਥੁੜੇ ਟੁੱਟੇ ਜੱਟਾਂ ਨੂੰ ਵਿਆਜੂ ਪੈਸਾ ਦਿੰਦਾ। ਉਹਦੀ ਆਪਣੀ ਵਹੀ ਸੀ, ਵਹੀ ਉੱਤੇ ਬਾਣੀਆਂ ਤੋਂ ਲਿਖਤ ਕਰਵਾ ਲੈਂਦਾ। ਇਹ ਉਹ ਜ਼ਮਾਨਾ ਸੀ ਜਦੋਂ ਪਿੰਡਾਂ ਦੇ ਬਾਣੀਏ ਸ਼ਹਿਰਾਂ ਨੂੰ ਜਾਣ ਲੱਗੇ ਸਨ। ਵਿਆਜੂ ਪੈਸਾ ਦੇਣ ਦਾ ਕੰਮ ਜੱਟ ਕਰਨ ਲੱਗੇ ਸਨ। ਉਦੋਂ ਤੱਕ ਗਿੰਦਰ ਪੰਜਾਹ ਸਾਲਾਂ ਨੂੰ ਢੁੱਕਣ ਵਾਲਾ ਸੀ। ਵਰਿਆਮ ਚਾਲੀ ਸਾਲ ਤੋਂ ਉੱਤੇ ਸੀ ਅਤੇ ਛੋਟਾ ਖੇਤਾ ਚਾਲੀਆਂ ਤੋਂ ਖਾਸਾ ਥੱਲੇ ਸੀ। ਤਿੰਨੇ ਭਰਾਵਾਂ ਨੇ ਇੱਕ ਦਿਨ ਬਹਿ ਕੇ ਸਮਝ ਨਾਲ ਫੈਸਲਾ ਕੀਤਾ ਕਿ ਵੱਡੇ ਦੋਵਾਂ ਦੀ ਤਾਂ ਉਮਰ ਨਹੀਂ ਰਹੀ, ਛੋਟੇ ਖੇਤੇ ਨੂੰ ਵਿਆਹ ਲਿਆ ਜਾਵੇ। ਜਦ ਤੱਕ ਜਵਾਲੇ ਕੇ ਖੱਬੀ ਖਾਨ ਜੱਟ ਬਣ ਚੁੱਕੇ ਸਨ।
ਉਹਨਾਂ ਦੇ ਘਰ ਸਭ ਰੰਗ ਭਾਗ ਲੱਗੇ ਹੋਏ ਸਨ। ਖੁਰਲੀਆਂ ਉੱਤੇ ਪੂਰੇ ਪਸ਼ੂ ਸਨ। ਉਹਨਾਂ ਨੇ ਪੱਕਾ ਮਕਾਨ ਪਾ ਲਿਆ ਸੀ। ਬਸ ਇੱਕੋ ਘਾਟ ਸੀ ਕਿ ਘਰ ਵਿੱਚ ਘਰ ਦੀ ਕੋਈ ਮਾਲਕਣ ਨਹੀਂ ਸੀ। ਉਹਨਾਂ ਨੇ ਗੱਲ ਹੀ ਕੀਤੀ ਸੀ ਕਿ ਖੇਤਾ ਝੱਟ ਵਿਆਹਿਆ ਗਿਆ। ਘਰ ਵਿੱਚ ਸੋਹਣੀ ਸੁਨੱਖੀ ਬਹੂ ਆ ਗਈ। ਉਹਨਾਂ ਦੀ ਰੋਟੀ ਪੱਕਦੀ ਹੋ ਗਈ। ਇੱਕੋ ਚੁੱਲ੍ਹੇ ਉੱਤੇ ਤਿੰਨਾਂ ਭਰਾਵਾਂ ਦਾ ਜੀਅ ਲੱਗਦਾ। ਪਿੰਡ ਵਿਚਲਾ ਮਕਾਨ ਬਹੁਤ ਭੀੜਾ ਸੀ। ਪਤਾ ਨਹੀਂ ਉਹਨਾਂ ਦਾ ਪਿਓ ਉੱਥੇ ਕਿਵੇਂ ਦਿਨ ਕੱਟੀ ਜਾਂਦਾ ਸੀ। ਪਿੱਛੇ ਦੋ ਸਬਾਤਾਂ ਸਨ। ਸਬਾਤਾਂ ਸਾਹਮਣੇ ਵਰਾਂਡਾ ਸੀ। ਇਸ ਵਰਾਂਡੇ ਦੇ ਇੱਕ ਪਾਸੇ ਖੁਰਲੀ ਸੀ। ਇਹ ਖੁਰਲੀ ਕਦੇ ਵਰਤੀ ਨਹੀਂ ਗਈ ਸੀ। ਇਸ ਘਰ ਵਿੱਚ ਨਿੱਕ ਸੁੱਕ ਜਿਹਾ ਪਿਆ ਰਹਿੰਦਾ। ਖੁਰਲੀ ਨਾਲ ਲੱਗਦੀ ਸਬਾਤ ਵਿੱਚ ਉਹਨਾਂ ਦੀ ਰਿਹਾਇਸ਼ ਸੀ। ਇਸ ਸਬਾਤ ਵਿੱਚ ਹੀ ਉਹਨਾਂ ਦੇ ਮਾਂ-ਪਿਓ ਅਤੇ ਉਹ ਤਿੰਨੇ ਭਰਾ ਪਤਾ ਨਹੀਂ ਕਿਵੇਂ ਰਹੀ ਜਾਂਦੇ ਸੀ। ਵਰਾਂਡੇ ਸਾਹਮਣੇ ਨਿੱਕਾ ਵਿਹੜਾ ਸੀ। ਇਸ ਵਿਹੜੇ ਵਿੱਚ ਹੀ ਡੰਗਰ ਪਸ਼ੂ ਬੱਝਦਾ ਸੀ। ਮੀਂਹ ਕਣੀ ਦੇ ਦਿਨਾਂ ਵਿੱਚ ਜਾਂ ਸਿਆਲਾਂ ਲਈ ਦਰਵਾਜ਼ਾ ਸੀ। ਭੇਡਾਂ ਬੱਕਰੀਆਂ ਵਾਸਤੇ ਫਿਰਨੀ ਤੋਂ ਪਾਰ ਆਬਾਦੀ ਵਿੱਚ ਵਾੜਾ ਸੀ। ਇਸ ਵਾੜੇ ਦੇ ਆਲੇ-ਦੁਆਲੇ ਕੰਧ ਕੋਈ ਨਹੀਂ ਸੀ। ਪੜੀਆਂ ਦਾ ਵੱਗਲ ਮਾਰ ਕੇ ਬਸ ਕਿੱਕਰਾਂ ਬੇਰੀਆਂ ਦੀਆਂ ਮੋੜੀਆਂ ਗੱਡੀਆਂ ਹੋਈਆਂ ਸਨ। ਉਹਨਾਂ ਦਾ ਪਿਓ ਜੁਆਲਾ ਤਾਂ ਸਾਰੀ ਉਮਰ ਆਪਣਾ ਨਵਾਂ ਮਕਾਨ ਬਣਾ ਨਾ ਸਕਿਆ। ਫਿਰਨੀ ਤੋਂ ਪਾਰ ਆਬਾਦੀਆਂ ਸਰਕਾਰ ਨੇ ਮਕਾਨਾਂ ਲਈ ਹੀ ਕੱਟੀਆਂ ਸਨ ਮੁਰੱਬਾਬੰਦੀ ਵੇਲੇ, ਜਾਂ ਇਹ ਆਬਾਦੀਆਂ ਰੂੜੀਆਂ ਲਈ ਸਨ। ਇਸ ਵਾੜੇ ਵਾਲੀ ਥਾਂ ਪੱਧਰੀ ਕਰਕੇ ਉਹਨਾਂ ਨੇ ਉੱਥੇ ਨਵਾਂ ਮਕਾਨ ਛੱਤ ਲਿਆ। ਇਹ ਸਕੀਮ ਵੱਡੇ ਭਾਈ ਜੋਗਿੰਦਰ ਸਿਉਂ ਦੀ ਹੀ ਸੀ। ਉਹਦਾ ਅੰਗਰੇਜ਼ਾਂ ਵਰਗਾ ਦਿਮਾਗ ਸੀ। ਉਹ ਦੂਰ ਦੀ ਸੋਚਦਾ। ਨਵਾਂ ਪੱਕਾ ਮਕਾਨ ਤਾਂ ਜ਼ਰੂਰੀ ਹੈ। ਕੋਈ ਜੱਟ ਉਹਨਾਂ ਨੂੰ ਕੁੜੀ ਤਦ ਹੀ ਦੇਵੇਗਾ ਜੇ ਜ਼ਮੀਨ ਦੇ ਨਾਲ-ਨਾਲ ਉਹਨਾਂ ਕੋਲ ਚੰਗਾ ਮਕਾਨ ਵੀ ਹੋਇਆ। ਪਹਿਲਾਂ ਉਹਨਾਂ ਨੇ ਸਾਰੀ ਦੀ ਸਾਰੀ ਵੀਹ ਵਿੱਘੇ ਗਹਿਣੇ ਧਰੀ ਜ਼ਮੀਨ ਛੁਡਵਾਈ, ਫੇਰ ਇਹ ਫਿਰਨੀਓਂ ਪਾਰ ਪੱਕਾ ਮਕਾਨ ਬਣਾਇਆ। ਗਿੰਦਰ ਦੀ ਵਿਉਂਤ ਸੀ ਕਿ ਨਵੇਂ ਪੱਕੇ ਮਕਾਨ ਬਗੈਰ ਸਰਦਾ ਨਹੀਂ। ਬਹੂ ਆਈ ਤਾਂ ਉਹਦੇ ਜਵਾਕ ਵੀ ਜੰਮਣਗੇ। ਉਹ ਤਿੰਨੇ ਭਰਾ ਅਤੇ ਜਵਾਕ ਜੱਲਾ ਕਿਸੇ ਖੁੱਲ੍ਹੇ ਡੁੱਲ੍ਹੇ ਮਕਾਨ ਵਿੱਚ ਰਹਿ ਸਕੇਗਾ। ਫੇਰ ਬਹੂ ਦੇ ਪੇਕਿਆਂ ਤੋਂ ਲੋਕ ਆਇਆ ਕਰਨਗੇ। ਵਸਿਆ ਰਸਿਆ ਘਰ ਦੇਖ ਕੇ ਉਹਨਾਂ ਦੇ ਹੋਰ ਰਿਸ਼ਤੇਦਾਰ ਵੀ ਆਉਣ ਲੱਗਣਗੇ। ਉਹ ਕਿੱਥੇ ਬੈਠਣ ਪੈਣਗੇ? ਨਵਾਂ ਮਕਾਨ ਤਾਂ ਬਹੁਤ ਜ਼ਰੂਰੀ ਹੈ।